ਵੇਖ ਮੇਰੇ ਪੁੱਤ ਦੇ ਬਾਲ ਕਿੰਨੇ ਸੋਹਣੇ ਆ, ਲੰਬੇ ਲੰਬੇ, ਕਿੰਨਾ ਸੋਹਣਾ ਲੱਗਦਾ ਪਿਆ ਮੇਰਾ ਪੁੱਤ। ਜਾਪਾ ਅੱਜ ਆਪਾਂ ਗੁਰਦੁਆਰੇ ਜਾਵਾਂਗੇ, ਠੀਕ ਹੈ?
ਠੀਕ ਆ ਮਾਮੀ, ਅਸੀਂ ਸੇਵਾ ਕਰਕੇ ਆਵਾਂਗੇ।
ਠੀਕ ਹੈ ਮੇਰਾ ਪੁੱਤ ਸੋਹਣਾ ਜਿਹਾ।
ਮਾਮੇ, ਅੱਜ ਬਾਲ ਨਾ ਕਟਾਈਏ?
ਆ ਮੇਰੀ ਵੀ ਦਾੜੀ ਜੀ ਵੱਡੀ ਹੋ ਗਈ ਆ, ਚੱਲ ਕਟਾ ਹੀ ਆਉਨੇ ਆ, ਨਾਲੇ ਕੁਝ ਖਾ ਪੀ ਆਉਨੇ, ਦਿਲ ਜਿਹਾ ਕਰਨ ਦਿਆ।
ਮੈਂ ਵੀ ਕਹਿ ਨਹੀਂ ਦਿਆਂ ਸੀ, ਚਲੋ ਕੋਈ ਖਾ ਪੀ ਆਉਂਦੇ ਆ, ਨਾਲੇ ਵਾਲ ਬੜੇ ਲੰਬੇ ਹੋ ਗਏ, ਦੋਵਾਂ ਦਾ ਕੰਮ ਨਿਬੜ ਜੂ ਨਾਲੇ, ਹਨਾ?
ਚੱਲ ਫਿਰ ਕਟਾ ਹੀ ਆਉਨੇ ਆ।
ਮਾਮਾ, ਅੱਜ ਗੁਰਦੁਆਰੇ ਚੱਲੀਏ?
ਗੁਰਦੁਆਰੇ? ਗੁਰਦੁਆਰੇ ਅੱਜ ਨਹੀਂ ਜਾਣਾ, ਅੱਜ ਆਪਾਂ ਚੱਲੇ ਆ ਬਾਲ ਕਟਾਉਣ, ਦਾੜੀ ਕਟਾਉਣ ਤੇ ਆਪਾਂ ਚੀਜੀ ਖਾਣ ਚੱਲੇ ਆ। ਜਾਣਾ ਤੂੰ?
ਤੁਹਾਨੂੰ ਨਹੀਂ ਪਤਾ ਸ਼ਹੀਦੀ ਦਿਨ ਚੱਲਦੇ ਪਏ ਆ? ਦੱਸਦਾ ਮਾਮੀ ਜਾ ਕੇ।
ਸ਼ਰਮ ਹੈ? ਇੰਨਾ ਛੋਟਾ ਬੱਚਾ ਤੁਹਾਨੂੰ ਦੱਸ ਰਿਹਾ ਕਿ ਸ਼ਹੀਦੀ ਦਿਨ ਚੱਲਦੇ ਪਏ ਆ ਤੇ ਤੁਸੀਂ ਕੀ ਕਹਿ ਰਹੇ ਹੋ, ਬਾਲ ਕਟਾਉਣ ਚੱਲੇ ਆ ਅਸੀਂ?
ਮੈਂ ਵੀ ਉਹ ਸੋਚ ਰਿਹਾ ਸੀ, ਮੈਨੂੰ ਪਤਾ ਨਹੀਂ ਲੱਗਾ, ਮੇਰੇ ਦਿਮਾਗ ਚੋਂ ਨਿਕਲ ਗਿਆ।
ਦਿਮਾਗ ਚੋਂ ਨਿਕਲ ਗਿਆ? ਇੰਨੇ ਛੋਟੇ ਬੱਚੇ ਨੇ ਦੇਖੋ ਕੇਸ ਰੱਖੇ ਐ। ਸਾਡੇ ਗੁਰੂਆਂ ਨੇ ਆਪਣੀ ਸਿੱਖ ਕੌਮ ਲਈ ਆਪਣੀ ਜਾਨ ਵਾਰਤੀ, ਤੁਸੀਂ ਹਜੇ ਤੱਕ ਨਹੀਂ ਤੁਹਾਨੂੰ ਸ਼ਰਮ ਆਈ?
ਹਲੋ ਮਾਮਾ ਜੀ, ਬੰਨੋ ਪਰਨਾ।
ਤੂੰ?
ਕੋਈ ਨਾ, ਮੈਂ ਵੀ ਲੱਗਾ ਬਸ ਬੰਨਣ।
ਬਾਜਾਂ ਵਾਲਿਆ, ਮਾਫ਼ ਕਰੀਂ ਮੈਨੂੰ, ਮੈਂ ਕਿੱਦਾਂ ਤੇਰੀਆਂ ਸ਼ਹਾਦਤਾਂ ਨੂੰ ਭੁੱਲ ਗਿਆ।